ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਵੀਰ ਦੀ।
ਉਹ ਤੁਹਾਡੇ ਵਰਗਿਆਂ ਦਾ ਧਿਆਨ ਭਟਕਾਉਣ ਲਈ ਆ। ਕਿੱਕਲੀ ਮੈਂ ਨਾ ਕਹਿੰਦਾ ਤੀਜੀ ਤਿਆਰੀ ਕਰ ਦਿਓ।
ਤੀਜੀ ਵੀ ਕਰਦੀ ਹੈ ਜੀ। ਅੱਜ ਕਹਿੰਦੇ ਭਾਈ ਤੇ ਭਣੋਈਏ ਨੇ ਫੱਟੀ ਪੋਚੀ ਹੈ ਅਕਾਲੀ ਦਲ ਦੀ।
ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ।
ਆਹੋ, ਚੌਥੀ ਵੀ ਕਰਦੇ। ਉਹਨੂੰ ਕਹ ਪਹਿਲਾਂ ਆਪਦੀ ਸੀਰਤ ਕੌਰ ਨੇ ਜੋ ਤੇਰੀ ਬੇਟੀ ਨੇ ਤੇਰੇ ਬਾਰੇ ਕਿਹਾ, ਉਹਦਾ ਜਵਾਬ ਦੇ ਦੇਵੇ। ਜਿਹੜਾ ਬਾਪ ਆਪਦੀ ਬੇਟੀ ਦਾ ਨਹੀਂ ਹੋ ਸਕਿਆ, ਉਹ ਮੈਂ ਕਹਿੰਦਾ 20 ਕਿੱਕਲੀਆਂ ਸੁਣਾ ਦੇਵੇ। ਉਹ ਕਿੱਡਾ ਕਰੈਕਟਰਲੈਸ ਬੰਦਾ ਕਿ ਉਹਦੇ ਟੱਬਰ ਦੇ ਜੀ ਦੱਸੀ ਜਾਂਦੇ। ਸਾਹਿਬ ਸਾਹਿਬ, ਜਿਹੜਾ ਇਸ ਦਸਤਾਰ ਦਾ ਸਤਿਕਾਰ ਨਾ ਨਾ ਕਰੇ, ਮੈਂ ਉਹਨੂੰ ਬੰਦਿਆਂ ਚੋਂ ਨਹੀਂ ਗਿਣਦਾ। ਇਹ ਮੇਰੇ ਮਾਲਕ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਹੈ। ਤੇ ਤੂੰ ਪਾਣੀ ਦੀ ਬੋਤਲ ਇੱਕ ਨਿਆਣੇ ਨੂੰ ਵੀ ਕਹਿ ਦਿਓ ਕਿ ਜੂਠਾ ਪਾਣੀ ਆਪਦੇ ਸਿਰ 'ਚ ਪਾ ਦੇਵੇ, ਗਰਮੀ ਸਾਨੂੰ ਨਹੀਂ ਲੱਗਦੀ? ਸਰ ਜੀ, ਤੁਹਾਨੂੰ ਨਹੀਂ ਲੱਗਦੀ? ਤੁਸੀਂ ਕਰੋਗੇ ਉਹ ਗੁਸਤਾਖੀ? ਕਦੇ ਨਹੀਂ ਕਰੋਗੇ, ਕਿਉਂਕਿ ਇਹ ਮਾਲਕ ਦੀ ਬਖਸ਼ੇ ਹੋਏ ਕਕਾਰ ਨੇ। ਇਹ ਜਿਹਾ ਨਿਕੰਮਾ, ਨੀਚ, ਕਰੈਕਟਰਲੈਸ ਬੰਦਾ ਕੀ ਕਵੇ ਕੀ ਨਾ ਕਵੇ, I don't even waste my time on it. ਜਿਹੜਾ ਆਪਦੀ ਘਰ ਦੀ ਦਾ ਨਹੀਂ ਹੋਇਆ, ਆਪਦੀ ਬੇਟੀ ਦਾ ਨਹੀਂ ਹੋਇਆ, ਆਪਦੀ ਮਾਂ ਦਾ ਨਹੀਂ ਹੋਇਆ, ਗੁਰੂ ਘਰ 'ਚ ਸ਼ਰਾਬ ਪੀ ਕੇ ਜਾ ਸਕਦਾ, ਉਹ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ। ਮਜੀਠੀਆ ਇੱਧਰੋਂ ਸੁੱਟਦਾ ਤੇ ਇੱਧਰੋਂ ਕੱਢ ਦਿੰਦਾ। ਲਓ, ਤੁਹਾਡੇ ਆ ਤੁਹਾਡੀ ਵੀ ਵਧੀਆ ਮੁੱਛਾਂ, ਮੈਂ ਵੀ ਮੁੱਛਾਂ ਨੂੰ ਵੱਟ ਦੇ ਕੇ ਚੱਲਾਂ। ਜੇ ਹੈ ਜ਼ੋਰ ਤੇ ਦੇ ਕੇ ਦਿਖਾਵੇ ਮੇਰੇ ਤੇ ਪਰਚਾ, ਠਾ ਠਾ ਵੱਜੂ ਮੈਂ ਤੇ।
ਮਜੀਠੀਆ ਜੀ ਕੀ
ਮੈਨੂੰ ਨਹੀਂ ਇਹਦਿਆਂ ਦੀ ਚੜੀ ਲੱਥੀ। ਇਹ ਭਗਵੰਤ ਦੇ ਡਰਾਵੇ ਉਹ ਰਾਜੇ ਵੜਿੰਗ ਨੂੰ ਦਿਓ, ਇਹ ਹੋਰ ਨੂੰ ਦਿਓ, ਕਮਜ਼ੋਰ ਦਿਲਾਂ ਨੂੰ। ਮਜੀਠੀਏ ਨੂੰ ਇਹਨਾਂ ਦੀ ਕੋਈ ਚੜੀ ਲੱਥੀ ਨਹੀਂ। ਮੈਂ ਇੱਥੇ ਇੰਡਸਟਰੀਲਿਸਟ ਨੂੰ ਪੁੱਛਦਾ, ਉਹ ਠੀਕ ਹੈ, ਉਹ ਰਿਕਾਰਡ ਤੇ ਨਹੀਂ ਆਉਣਾ ਚਾਹੁੰਦੇ। ਮੈਂ ਕਿਹਾ ਤੁਸੀਂ ਗਏ ਸੀ ਮੀਟਿੰਗ ਵਿਦ CM, ਕੀ ਹੋਇਆ? ਕਹਿੰਦਾ ਜੀ ਪਹਿਲਾਂ ਤਾਂ ਸਾਨੂੰ ਇੱਕ ਅਫਸਰ ਆ ਕੇ DC ਲਿਖ ਕੇ ਦੇ ਜਾਂਦਾ ਕਿ ਜੇ ਉੱਥੇ ਕੁਝ ਬੋਲੇ ਨਾ ਤੇ ਫਿਰ ਦੇਖਿਓ। ਪਹਿਲਾਂ ਕਹਿੰਦਾ ਸਾਨੂੰ ਡਰਾਉਂਦੇ ਆ, ਹੁਣ ਕਹਿੰਦਾ ਅਸੀਂ ਘਸੁੰਨ ਨੇੜੇ ਕੀ ਰੱਬ ਨੇੜੇ ਕੀ ਘਸੁੰਨ ਨੇੜੇ, ਜੇ ਬੋਲਾਂਗੇ ਤਾਂ ਇਹਨੇ ਮਗਰੋਂ ਨਹੀਂ ਸਾਨੂੰ ਢਾਹ ਲੈਣਾ। ਫਿਰ ਕਹਿੰਦਾ, ਮੈਂ ਕਿਹਾ ਕੀ ਪਾਲਿਸੀ ਬਣੀ? ਕਹਿੰਦਾ ਪਾਲਿਸੀ ਕੀ ਬਣਨੀ ਸੀ, ਚੁਟਕਲੇ ਸੁਣੇ ਤੇ ਲਾਫਟਰ ਵਿਦ ਭਗਵੰਤ ਤੇ ਘਰ ਵਾਪਸ। ਕਹਿੰਦਾ ਕਾਰੋਬਾਰ ਤਾਂ ਉੱਥੇ ਦਾ ਉੱਥੇ ਹੀ ਹੈ, ਡਿੱਗਦਾ ਤੁਰਿਆ ਜਾ ਰਿਹਾ। ਹੂੰ ਹੂੰ
ਰੋਡ ਸ਼ੋਅ ਉਹਨਾਂ ਨੇ ਕੱਢਿਆ, ਰੋਡ ਸ਼ੋਅ ਦੌਰਾਨ ਉਹਨਾਂ ਨੇ ਕਿਹਾ ਕਿ ਇੱਥੇ ਜਿੰਨਾ ਵੀ ਮਜੀਠੀਏ ਦੀ ਗੁੰਡਾਗਰਦੀ ਅਸੀਂ ਖਤਮ ਕਰਾਂਗੇ ਤੇ ਝੂਠੇ ਪਰਚੇ ਜੋ ਉਹਨਾਂ ਨੇ ਕੀਤੇ ਨੇ ਉਹ ਵੀ ਖਤਮ ਕਰਾਂਗੇ।
ਹੂੰ ਹੂੰ ਇਹ ਭਗਵੰਤ ਨੂੰ ਨਾ, ਇਹ ਜੁਗਨੂ ਨੂੰ ਬਾਹਲਾ ਸੀਰੀਅਸਲੀ ਨਾ ਲਿਆ ਕਰੋ। ਇਹ ਉਹਨੂੰ ਕਹੋ ਤੈਨੂੰ 2.5 ਸਾਲ ਹੋ ਗਏ ਮੁੱਖ ਮੰਤਰੀ ਬਣਿਆ ਨੂੰ, ਹੁਣੇ ਚੇਤੇ ਆਇਆ? ਉੱਥੇ ਇਹ ਵੀ ਕਰਦਾ ਸੀ, ਮਿੰਨਤਾਂ ਵੀ ਕਰਦਾ ਸੀ ਮਜੀਠੇ ਆ ਕੇ ਕਿ ਪੱਤੇ ਵੀ ਰੰਗ ਬਦਲ ਜਾਂਦੇ, ਤੁਸੀਂ ਵੀ ਬਦਲੋ। ਮਿੰਨਤ ਕਰਦਾ ਸੀ। ਔਰ ਕਿਹਦੇ ਅੱਗੇ? ਪੰਜਾਬ ਪੁਲਿਸ ਵਾਲੀ ਖਲੋਤੀ ਸੀ। ਮਜੀਠਾ ਤਾਂ ਨਿਕਲ ਕੇ ਨਹੀਂ ਆਇਆ, ਮਜੀਠੇ ਵਾਲਿਆਂ ਨੇ ਤਾਂ ਬੰਦ ਕਰਤੀਆਂ ਆਪਣੀਆਂ ਦੁਕਾਨਾਂ। ਜਿੰਨਾ ਕੱਲ ਉਹਨੇ ਆ ਕੇ ਮਜੀਠੇ ਸ਼ਹਿਰ ਦਾ ਨੁਕਸਾਨ ਕੀਤਾ, ਮੈਂ ਤੁਹਾਨੂੰ ਕੱਲ ਸ਼ਹਿਰ ਵਾਲਿਆਂ ਦੀ ਗੱਲ ਦੱਸ ਰਿਹਾ ਪਹਿਲਾਂ ਤਾਂ ਮੈਂ ਮਜੀਠੇ ਨਿਵਾਸੀਆਂ ਦਾ ਧੰਨਵਾਦ ਕਰਦਾ, ਉਹ ਵੈਸੇ ਹੀ ਨਹੀਂ ਇਹ ਜੇ ਸ਼ਰਾਬੀ ਦੇ ਮੂੰਹ ਲੱਗਦੇ, ਤਦੇ ਸਾਨੂੰ ਵਾਰ-ਵਾਰ ਜਿਤਾਉਂਦੇ। ਉਹਨਾਂ ਨੂੰ ਪਤਾ ਕਿ ਇਹ ਖੋਖਲੇ ਬੰਦੇ ਆ, ਜਿਹੜਾ ਆਪਦੀ ਘਰ ਦੀ ਦਾ ਨਹੀਂ ਹੋਇਆ, ਆਪਦੀ ਬੇਟੀ ਦਾ ਨਹੀਂ ਹੋਇਆ, ਆਪਦੀ ਮਾਂ ਦਾ ਨਹੀਂ ਹੋਇਆ, ਗੁਰੂ ਘਰ 'ਚ ਸ਼ਰਾਬ ਪੀ ਕੇ ਜਾ ਸਕਦਾ, ਉਹ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ। ਮਜੀਠੀਆ ਇੱਧਰੋਂ ਸੁਣਦਾ ਤੇ ਇੱਧਰੋਂ ਕੱਢ ਦਿੰਦਾ। ਲਓ ਤੁਹਾਡੀ ਵੀ ਵਧੀਆ ਮੁੱਛਾਂ, ਮੈਂ ਵੀ ਮੁੱਛਾਂ ਨੂੰ ਵੱਟ ਦੇ ਕੇ ਚੱਲਾਂ, ਜੇ ਹੈ ਜ਼ੋਰ ਤੇ ਦੇ ਕੇ ਦਿਖਾਵੇ ਮੇਰੇ ਤੇ ਪਰਚਾ, ਠਾ ਠਾ ਵੱਜੂ ਮੈਂ ਤੇ।
ਮਜੀਠੀਆ ਜੀ ਕੀ
ਮੈਨੂੰ ਨਹੀਂ ਇਹ ਜਿਹਾਂ ਦੀ ਚੜੀ ਲੱਥੀ। ਇਹ ਭਗਵੰਤ ਦੇ ਡਰਾਵੇ ਉਹ ਰਾਜੇ ਵੜਿੰਗ ਨੂੰ ਦਿਓ, ਇਹ ਹੋਰ ਨੂੰ ਦਿਓ, ਕਮਜ਼ੋਰ ਦਿਲਾਂ ਨੂੰ। ਮਜੀਠੀਏ ਨੂੰ ਇਹਨਾਂ ਦੀ ਕੋਈ ਚੜੀ ਲੱਥੀ ਨਹੀਂ।
ਅਕਾਲੀ ਦਲ ਨੇ
ਔਰ ਕੱਲ ਮਿੰਤਾ ਕੱਢ ਕੇ ਗਿਆ ਮਜੀਠੇ ਕਿ ਭਾਈ ਪੇੜ ਤੇ ਰੰਗ ਪੱਤੇ ਝੜ ਜਾਂਦੇ ਆ, ਰੰਗ ਬਦਲ ਜਾਂਦੇ, ਤੁਸੀਂ ਵੀ ਕਿਰਪਾ ਕਰ ਦਿਓ। ਕਿਉਂ ਮਿੰਨਤ ਕਰਨੀ ਪਈ? ਕਿਉਂਕਿ ਲੋਕਾਂ ਨੇ ਤਾਂ ਰਿਜੈਕਟ ਕਰਤਾ। ਕੱਲ ਤੁਸੀਂ ਹੈਰਾਨ ਹੋਵੋਗੇ, ਪਤਲਾ ਜਿਹਾ ਬਾਜ਼ਾਰ ਹੈ ਜੀ, ਸਵੇਰੇ ਇਹਨਾਂ ਨੇ ਸਾਰਿਆਂ ਦਾ ਕਾਰੋਬਾਰ ਮਾਰਿਆ। ਪਹਿਲਾਂ ਆ ਕੇ ਤਾਂ ਬੰਬ ਸਕੁਆਡ 4 ਵਾਰੀ ਚੈੱਕ ਕਰਕੇ ਗਿਆ, ਫਿਰ ਉਹ ਜਿਹੜੀ ਗੱਡੀ ਤੇ ਚੜ੍ਹਦਾ ਉਹ ਗੱਡੀ ਮਸਾਂ ਹੀ ਨਿਕਲਦੀ ਹੈ, ਲੋਕਾਂ ਦਾ ਸਾਰਾ ਸਮਾਨ ਚੁਕਾਤਾ। ਕੋਈ ਉੱਥੇ ਵਿਚਾਰੇ ਕੋਈ ਸਾਡੇ ਬਾਜ਼ਾਰ 'ਚ ਨਾ ਫੋਰਚੂਨਰ ਤੇ ਨਹੀਂ ਲੋਕ ਆਉਂਦੇ, ਕੋਈ ਸਾਈਕਲ ਤੇ ਆਉਂਦਾ, ਕੋਈ ਸਕੂਟਰ ਤੇ ਆਉਂਦਾ, ਉਹਨੂੰ ਸਾਰਿਆਂ ਨੂੰ ਕਹੇ ਚਲੋ ਬਾਹਰ ਇੱਥੋਂ ਸਭ, ਅੱਜ ਭਗਵੰਤ ਮਾਨ ਨੇ ਆਉਣਾ। ਸਵੇਰ ਦੀ ਉਹਨੂੰ ਉਡੀਕ ਸ਼ੁਰੂ ਹੋਈ, 9 ਵਜੇ ਤੋਂ ਪੁਲਿਸ ਨੇ ਬੈਰੀਕੇਡਿੰਗ ਕਰਤੀ, ਨਾ ਕੋਈ ਦੁਕਾਨਦਾਰ ਤੇ ਕੋਈ ਸੌਦਾ ਲੈਣ ਜਾਣ ਦਿੱਤਾ ਨਾ ਕੁਛ। ਜਿੰਨਾ ਇੱਕ ਦਿਨ ਆਇਆ ਮਜੀਠੇ ਨੂੰ ਦੇ ਕੇ ਕੱਖ ਨਹੀਂ ਗਿਆ, ਲੋਕਾਂ ਦੀ ਦਿਹਾੜੀ ਮਾਰ ਕੇ ਗਿਆ, ਕਾਰੋਬਾਰ ਦਾ ਮਾਰ ਕੇ ਗਿਆ, ਜੋ ਉਹਦੀ ਪਾਲਿਸੀ ਆ ਪੰਜਾਬ ਨੂੰ। ਅੱਜ ਇੰਡਸਟਰੀਅਲਿਸਟ ਪੰਜਾਬ ਦਾ ਭੱਜ ਭੱਜ ਦੂਜੇ ਸੂਬਿਆਂ ਨੂੰ ਜਾ ਰਿਹਾ, because ਇਹ ਭਗਵੰਤ ਦੀ ਸੋਚ ਹੈ। ਮੈਂ ਇੱਥੇ ਇੰਡਸਟਰੀਅਲਿਸਟ ਨੂੰ ਪੁੱਛਦਾ, ਉਹ ਠੀਕ ਹੈ ਉਹ ਰਿਕਾਰਡ ਤੇ ਨਹੀਂ ਆਉਣਾ ਚਾਹੁੰਦੇ, ਮੈਂ ਕਿਹਾ ਤੁਸੀਂ ਗਏ ਸੀ ਮੀਟਿੰਗ ਵਿਦ CM, ਕੀ ਹੋਇਆ? ਕਹਿੰਦਾ ਜੀ ਪਹਿਲਾਂ ਤਾਂ ਸਾਨੂੰ ਇੱਕ ਅਫਸਰ ਆ ਕੇ DC ਲਿਖ ਕੇ ਦੇ ਜਾਂਦਾ ਕਿ ਜੇ ਉੱਥੇ ਕੁਝ ਬੋਲੇ ਨਾ ਤੇ ਫਿਰ ਦੇਖਿਓ। ਪਹਿਲਾਂ ਕਹਿੰਦਾ ਸਾਨੂੰ ਡਰਾਉਂਦੇ ਆ, ਹੁਣ ਕਹਿੰਦਾ ਅਸੀਂ ਘਸੁੰਨ ਨੇੜੇ ਕੀ ਰੱਬ ਨੇੜੇ ਕੀ ਘਸੁੰਨ ਨੇੜੇ, ਜੇ ਬੋਲਾਂਗੇ ਤਾਂ ਇਹਨੇ ਮਗਰੋਂ ਨਹੀਂ ਸਾਨੂੰ ਢਾਹ ਲੈਣਾ। ਫਿਰ ਕਹਿੰਦਾ, ਮੈਂ ਕਿਹਾ ਕੀ ਪਾਲਿਸੀ ਬਣੀ? ਕਹਿੰਦਾ ਪਾਲਿਸੀ ਕੀ ਬਣਨੀ ਸੀ, ਚੁਟਕਲੇ ਸੁਣੇ ਤੇ ਲਾਫਟਰ ਵਿਦ ਭਗਵੰਤ ਤੇ ਘਰ ਵਾਪਸ। ਕਹਿੰਦਾ ਕਾਰੋਬਾਰ ਤਾਂ ਉੱਥੇ ਦਾ ਉੱਥੇ ਹੀ ਡਿੱਗਦਾ ਤੁਰਿਆ ਜਾ ਰਿਹਾ। ਸੋ ਉਹ ਬੰਦਾ ਕੀ ਕਹਿੰਦਾ ਕੀ ਨਹੀਂ ਕਹਿੰਦਾ,
ਮਜੀਠੀਆ ਜੀ ਕੀਕਲੀ 2 ਜਾਰੀ ਕੀਤੀ ਹੈ ਲਗਾਤਾਰ, ਪਿਛਲੇ ਇਲੈਕਸ਼ਨ 'ਚ ਕੀਤੀ ਸੀ, ਇਸ ਫਿਰ ਕੀਕਲੀ।
ਉਹ ਤੁਹਾਡੇ ਵਰਗਿਆਂ ਦਾ ਧਿਆਨ ਭਟਕਾਉਣ ਲਈ ਆ। ਕਿੱਕਲੀ ਮੈਂ ਨਾ ਕਹਿੰਦਾ ਤੀਜੀ ਤਿਆਰੀ ਕਰ ਦਿਓ।
ਤੀਜੀ ਵੀ ਕਰਤੀ ਹੈ ਜੀ ਅੱਜ, ਕਹਿੰਦੇ ਭਾਈ ਤੇ ਭਣੋਈਏ ਨੇ ਫੱਟੀ ਪੋਚੀ ਹੈ ਅਕਾਲੀ ਦਲ ਦੀ, ਤੀਜੀ ਵੀ ਜਾਰੀ ਕਰਤੀ, ਤੀਜੀ ਵੀ ਜਾਰੀ ਕਰਤੀ, ਕਹਿੰਦੇ ਭਾਈ ਤੇ ਭਣੋਈਏ ਨੇ ਫੱਟੀ ਪੋਚੀ ਅਕਾਲੀ ਦਲ ਦੀ।
ਹਾਂਜੀ, ਆਹੋ ਚੌਥੀ ਵੀ ਕਰਦੇ। ਉਹਨੂੰ ਕਹ ਪਹਿਲਾਂ ਆਪਦੀ ਸੀਰਤ ਕੌਰ ਨੇ ਜੋ ਤੇਰੀ ਬੇਟੀ ਨੇ ਤੇਰੇ ਬਾਰੇ ਕਿਹਾ ਉਹਦਾ ਜਵਾਬ ਦੇ ਦੇਵੇ। ਜਿਹੜਾ ਬਾਪ ਆਪਦੀ ਬੇਟੀ ਦਾ ਨਹੀਂ ਹੋ ਸਕਿਆ, ਉਹ ਮੈਂ ਕਹਿੰਦਾ 20 ਕਿੱਕਲੀਆਂ ਸੁਣਾ ਦੇਵੇ। ਉਹ ਕਿੱਡਾ ਕਰੈਕਟਰਲੈਸ ਬੰਦਾ ਕਿ ਉਹਦੇ ਟੱਬਰ ਦੇ ਜੀ ਦੱਸੀ ਜਾਂਦੇ। ਸਾਹਿਬ ਸਾਹਿਬ ਜਿਹੜਾ ਇਸ ਦਸਤਾਰ ਦਾ ਸਤਿਕਾਰ ਨਾ ਨਾ ਕਰੇ, ਮੈਂ ਉਹਨੂੰ ਬੰਦਿਆਂ ਚੋਂ ਨਹੀਂ ਗਿਣਦਾ। ਇਹ ਮੇਰੇ ਮਾਲਕ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਹੈ। ਤੇ ਤੂੰ ਪਾਣੀ ਦੀ ਬੋਤਲ ਇੱਕ ਨਿਆਣੇ ਨੂੰ ਵੀ ਕਹਿ ਦਿਓ ਕਿ ਜੂਠਾ ਪਾਣੀ ਆਪਦੇ ਸਿਰ 'ਚ ਪਾ ਦੇਵੇ, ਗਰਮੀ ਸਾਨੂੰ ਨਹੀਂ ਲੱਗਦੀ।
ਸਰ ਜੀ, ਤੁਹਾਨੂੰ ਨਹੀਂ ਲੱਗਦੀ? ਤੁਸੀਂ ਕਰੋਗੇ ਉਹ ਗੁਸਤਾਖੀ? ਕਦੇ ਨਹੀਂ ਕਰੋਗੇ, ਕਿਉਂਕਿ ਇਹ ਮਾਲਕ ਦੀ ਬਖਸ਼ੇ ਹੋਏ ਕਕਾਰ ਨੇ। ਇਹ ਜਿਹਾ ਨਿਕੰਮਾ, ਨੀਚ, ਕਰੈਕਟਰਲੈਸ ਬੰਦਾ ਕੀ ਕਵੇ ਕੀ ਨਾ ਕਵੇ, I don't even waste my time on it. ਔਰ ਤੂੰ ਸਾਡਾ ਫਿਕਰ ਕਰਨ ਦੀ ਜਗ੍ਹਾ ਜਿਹੜੇ ਸ਼ਰਾਬ ਘੁਟਾਲੇ 'ਚ ਔਰ ਸ਼ਰਾਬ ਮਾਫੀਆ ਤੇ ਰੇਤ ਮਾਫੀਆ ਤੇ ਸਰਕਾਰ ਚੱਲ ਰਹੀ ਹੈ, ਭਾਜਪਾ ਦੇ ਰਹਿਮੋ ਕਰਮ ਤੇ ਚੱਲ ਰਹੀ ਹੈ, ਭਾਜਪਾ ਦੇ ਟਾਊਟੀਕਰਨ ਕਰਕੇ ਚੱਲ ਰਹੀ ਹੈ, ਉਹ ਕੀ ਕਹਿੰਦੇ ਕੀ ਨਹੀਂ ਕਹਿੰਦੇ, ਇਹਦਾ ਅਸਰ ਕੋਈ ਨਹੀਂ।
ਸਰ, ਲੁਧਿਆਣੇ ਨੂੰ ਲੈ ਕੇ ਕੀ ਪਲਾਨਸ ਨੇ ਸਰ?
ਦੇਖੋ, ਲੁਧਿਆਣੇ ਲਈ ਇੱਕ ਤਾਂ I think you must appreciate, ਮੈਂ ਛੋਟੇ ਜਿਹੇ ਛੋਟੀ ਗੱਲਾਂ ਹੀ ਕਰੂੰਗਾ। ਮੈਂ ਸ਼ੁਰੂ ਗੱਲ ਉਸੇ ਤੋਂ ਕੀਤੀ ਸੀ। ਲੁਧਿਆਣੇ ਦੇ ਹਾਲਾਤ 2007 ਤੋਂ ਪਹਿਲਾਂ ਵੀ ਤੁਸੀਂ ਵੇਖੇ ਸੀ ਔਰ 2007 ਤੋਂ ਬਾਅਦ ਜਿਹੜੀ ਆ ਜਿੰਨਾ ਇਨਫਰਾਸਟ੍ਰਕਚਰ ਹੈ, it's all because of Shiromani Akali Dal, ਜੋ ਉਸ ਵੇਲੇ ਸਮਾਂ ਪਲੈਨਿੰਗ ਹੋਈ। ਈਵਨ ਦਾ ਬਾਈਪਾਸ ਜਿਹੜਾ ਨਹਿਰ ਦੇ ਨਾਲ ਨਾਲ ਜਾਂਦਾ ਜਾਂ ਨਹਿਰ।
ਕਹਿੰਦੇ ਫੰਡ ਦਾ ਸਾਰਾ ਕੇਂਦਰ ਤੋਂ ਆਇਆ।
ਹਾਂਜੀ,
ਕਹਿੰਦੇ ਫੰਡ ਦਾ ਸਾਰਾ ਕੇਂਦਰ ਨੇ ਦਿੱਤਾ।
ਅੱਛਾ ਜੀ, ਤੇ ਟੈਕਸ ਕੌਣ ਦਿੰਦਾ ਜੀ? ਇਹ ਕੇਂਦਰ ਮੋਦੀ ਦੇ ਪੈਸੇ ਚੋਂ ਆਉਂਦਾ। ਤੁਸੀਂ ਨਾ ਕਾਈਂਡਲੀ, ਤੁਹਾਡਾ ਵੈਸਟਡ ਇੰਟਰਸਟ ਕੋਈ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ।
ਕਹਿੰਦੇ ਕੋਈ
ਨਹੀਂ, ਚਲੋ ਵਧੀਆ ਗੱਲ ਹੈ, ਫਿਰ ਮੈਨੂੰ ਭੁਲੇਖਾ ਪੈ ਗਿਆ। ਪੈਸੇ ਲੋਕ ਦੇਸ਼ ਦੇ ਦਿੰਦੇ ਆ ਜੀ।
ਕਿ ਉਹਨਾਂ ਵਿਜ਼ਨ ਡਾਕੂਮੈਂਟ ਜਾਰੀ ਕੀਤਾ ਵੀ ਇੰਨੇ ਕਰੋੜ ਰੁਪਈਆ ਸੈਂਟਰ ਤੋਂ ਆਇਆ ਤੇ ਇੱਥੇ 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 ਲੱਗਿਆ।
ਕਿਹੜਾ ਜੀ?
ਭਾਈ ਬੀਜੇਪੀ ਨੇ ਵੀ ਇੱਕ ਡਾਕੂਮੈਂਟ।
ਨਹੀਂ, ਪੰਜਾਬ ਦੇਸ਼ ਦਾ ਹਿੱਸਾ ਹੈ ਕਿ ਨਹੀਂ ਹੈ ਜੀ? ਕਿ ਤੁਸੀਂ ਅੱਜ ਕਹਿਣਾ ਚਾਹੁੰਦੇ ਹੋ ਪੰਜਾਬ ਨੂੰ ਅੱਡ ਕਰ ਦਿਓ? ਦੇਖੋ, ਇਹ ਫੈਡਰਲ ਸਟਰਕਚਰ ਹੈ। ਫੈਡਰਲ ਸਟਰਕਚਰ 'ਚ ਪੈਸੇ ਦੀ ਕਲੈਕਸ਼ਨ ਔਰ ਉਹਦੀ ਡੈਵੋਲੂਸ਼ਨ, ਕਿ ਪੈਸੇ ਦੀ ਵੰਡ ਪ੍ਰਣਾਲੀ, ਕਿਉਂਕਿ ਅਸੀਂ ਇੱਕ ਫੈਡਰਲ ਸਟਰਕਚਰ 'ਚ ਰਹਿ ਰਹੇ ਹਾਂ, ਉਹਦੇ 'ਚ ਰਹਿੰਦੀ ਹੈ। ਮਗਰ ਕੀ ਹੈ, ਅੱਜ ਦਾ ਹੀ ਢਾਂਚਾ ਹੈ, ਇਹ ਪਹਿਲਾਂ ਦਾ ਵੀ ਸੀ। ਮਗਰ ਜਦੋਂ ਵਕੀਲ ਮਾੜਾ ਹੋਵੇ ਤੇ ਪਹਿਲਾਂ ਕਿਸੇ ਨੇ ਪਲੈਨਿੰਗ ਨਹੀਂ ਕੀਤੀ। ਜਦੋਂ ਵਕੀਲ ਕਾਬਲ ਆਏ, ਜਦ ਲੋਕ ਆਏ ਜਿਹੜਾ ਕੁਝ ਕਰਨਾ ਚਾਹੁੰਦੇ ਸੀ ਸ਼ਹਿਰ ਲਈ, ਉਹਨਾਂ ਨੇ ਕੀਤਾ। ਇਹ ਤਾਂ ਨਹੀਂ ਕਿ ਸਰਕਾਰਾਂ ਪਹਿਲਾਂ ਨਹੀਂ ਬਣੀਆਂ ਸੀ ਜਾਂ ਪਹਿਲਾਂ ਐਮਪੀ ਨਹੀਂ ਬਣੇ ਸੀ। ਪਹਿਲਾਂ ਵੀ ਬਣੇ ਸੀ, ਅੱਗੇ ਵੀ ਬਣਦੇ ਰਹਿਣਗੇ। ਅੱਜ ਭਗਵੰਤ ਮਾਨ ਵੀ ਬਣੇ ਆ, ਕੀ ਉਹਨਾਂ ਨੇ ਕੁਝ ਕੀਤਾ? ਇਸ ਲਈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਸਭ ਨੇ ਇਸ ਗੱਲ ਨੂੰ ਸਮਝਿਆ ਕਿ ਲੁਧਿਆਣੇ ਦਾ ਟ੍ਰੈਫਿਕ ਨੂੰ ਡੀਕੰਜੈਸਟ ਕਰਨਾ ਬੜਾ ਜ਼ਰੂਰੀ ਹੈ, ਬੈਟਰ ਰੋਡ ਇਨਫਰਾਸਟ੍ਰਕਚਰ ਦੇਣਾ ਬੜਾ ਜ਼ਰੂਰੀ ਹੈ, air connectivity, rail connectivity for better business ਬੜਾ ਜ਼ਰੂਰੀ ਹੈ, 24/7 ਇਲੈਕਟ੍ਰਿਸਿਟੀ ਸਪਲਾਈ ਦੇਣੀ ਬੜੀ ਜ਼ਰੂਰੀ ਹੈ, ਪੀਣ ਵਾਲਾ ਪਾਣੀ, ਸੀਵਰੇਜ ਪ੍ਰੋਵਾਈਡ ਕਰਨਾ ਬੜਾ ਜ਼ਰੂਰੀ ਹੈ। ਔਰ ਇਸੇ ਲਈ ਇਹ ਸਾਰੀ ਚੀਜ਼ਾਂ 'ਚ ਕੰਮ ਹੋਇਆ। ਜਿੰਨਾ ਵੀ ਮਾੜਾ ਮੋਟਾ ਕੰਮ ਤੁਸੀਂ ਵੇਖ ਰਹੇ ਹੋ, ਮੈਂ ਨਹੀਂ ਕਹਿੰਦਾ there is 100% transformation, but ਜਿੰਨਾ ਵੀ ਦੇਖ ਰਹੇ ਹੋ ਤੁਸੀਂ, ਉਹ ਦੇਖੋਗੇ ਕਿ 2007 ਔਰ 17 ਦੇ ਵਿੱਚ ਹੋਇਆ। ਔਰ ਮੌਜੂਦਾ ਚਾਹੇ ਕਾਂਗਰਸ ਦੀ ਹੈ, ਚਾਹੇ ਹੁਣ ਵਾਲੀ ਸਰਕਾਰ ਹੈ, they have no vision. ਔਰ ਜਿਹਨੇ ਵੀ ਸੋਲਰ ਪੈਨਲਸ ਮੈਂ ਲਵਾਉਣੇ ਸ਼ੁਰੂ ਕੀਤੇ ਸੀ ਨਹਿਰਾਂ ਦੇ ਉੱਤੇ, it was for two reasons: keep the ਨਹਿਰ ਕਲੀਨ, ਵਾਟਰ ਐਵੈਪੋਰੇਸ਼ਨ ਨਾ ਹੋਵੇ, ਨਾਲ ਹੀ ਉਹਦੇ ਉੱਤੇ ਕਵਰਿੰਗ ਹੋਵੇ ਜਿਹਦੇ ਨਾਲ ਤੁਸੀਂ ਇਲੈਕਟ੍ਰਿਸਿਟੀ ਜਨਰੇਟ ਕਰ ਰਹੇ ਹੋ। ਸੋ ਇਹ ਸਾਰੀ ਚੀਜ਼ਾਂ ਦੀ ਸ਼ੁਰੂਆਤ ਹੋਈ ਸੀ, ਮਗਰ ਜੇ ਸਰਕਾਰ ਬਦਲ ਗਈ ਹੈ, ਉਹ ਰੁਕ ਗਿਆ ਕੰਮ। ਔਰ ਅੱਜ ਵੀ ਮੇਰੀ ਇਹ ਕੋਸ਼ਿਸ਼ ਹੋਊਗੀ ਕਿ ਜਿਹੜੀ ਗਵਰਨਮੈਂਟ ਆਫ ਇੰਡੀਆ ਵੱਲੋਂ ਪੰਜਾਬ ਨੂੰ ਸਟੈਪ ਮਦਰਲੀ ਟਰੀਟਮੈਂਟ ਦਿੱਤਾ ਜਾਂਦਾ, ਚਾਹੇ ਉਹ ਮਸਾਂ ਏਅਰਪੋਰਟ ਬਣਵਾਉਂਦੇ ਆ, ਫਿਰ ਜਹਾਜ਼ ਨਹੀਂ ਦਿੰਦੇ। ਮਤਲਬ ਤੁਸੀਂ ਪੰਜਾਬੀਆਂ ਨੂੰ ਸੈਕਿੰਡ ਸਟੈਪ ਮਦਰ ਟਰੀਟਮੈਂਟ ਨਹੀਂ ਦੇ ਸਕਦੇ, ਮਤਰੇਈ ਮਾਂ ਵਾਲਾ ਸਲੂਕ ਨਹੀਂ ਕਰ ਸਕਦੇ। ਇਹ ਸਾਰੀ ਚੀਜ਼ਾਂ ਨੂੰ, ਔਰ ਨਾਲ ਹੀ ਜੇ ਤੁਸੀਂ ਜੰਮੂ ਕਸ਼ਮੀਰ ਨੂੰ, ਉਹ ਵੀ ਬਾਰਡਰ ਸਟੇਟ ਹੈ, ਉਹਨੂੰ ਇਨਸੈਂਟਿਵ ਦੇ ਰਹੇ ਹੋ ਤੇ ਫਿਰ ਪੰਜਾਬ ਨੂੰ ਕਿਉਂ ਨਹੀਂ ਦੇ ਰਹੇ ਜੀ?
ਮਜੀਠੀਆ ਸਾਹਿਬ, ਤੁਸੀਂ ਲੁਧਿਆਣੇ ਆਏ ਹੋ।
ਨਹੀਂ, ਪਰ ਸਰ ਲੁਧਿਆਣਾ ਡਿਵੈਲਪ ਹੋਣ ਦੀ ਜਗ੍ਹਾ ਅਨਆਥੋਰਾਈਜ਼ਡ ਜ਼ਿਆਦਾ ਹੁੰਦਾ ਜਾ ਰਿਹਾ ਹੈਗਾ, ਮਾਸਟਰ ਪਲਾਨ ਦੇ ਹਿਸਾਬ ਨਾਲ ਨਹੀਂ ਚੱਲ ਰਿਹਾ।
ਪਿਛਲੇ ਅਗਰ ਤਿੰਨ ਵਾਰ ਤੋਂ ਦੇਖਿਆ ਜਾਵੇ, ਤਿੰਨ ਇਲੈਕਸ਼ਨ ਐਮਪੀ ਦੇ ਹੋਏ ਨੇ, ਬਹੁਤਾ ਪਿਆਰ ਨਹੀਂ ਮਿਲਿਆ ਹੈ ਅਕਾਲੀ ਦਲ ਨੂੰ। ਤਿੰਨੋਂ ਇਲੈਕਸ਼ਨ ਪਿਛਲੇ ਹਾਰੇ ਨੇ ਅਕਾਲੀ ਦਲ ਨੇ। ਤੁਹਾਨੂੰ ਲੱਗਦਾ ਕਿ ਐਤਕੀ ਉਹ ਪਿਆਰ ਦੇਣਗੇ ਲੁਧਿਆਣਾ ਵਾਸਤੇ?
ਇਸ ਲਈ ਤੁਹਾਡੇ ਚਰਨਾਂ 'ਚ ਹਾਜ਼ਰ ਹੋਏ ਆ। ਹੋਰ ਕੋਈ ਦਵੇ ਨਾ ਦਵੇ, ਤੁਸੀਂ ਤਾਂ ਦੇ ਹੀ ਦਿਓ।
ਤੁਸੀਂ ਕਾਂਗਰਸ ਦੀ ਗੱਲ ਕੀਤੀ ਹੈ, ਕਾਂਗਰਸ।
ਸਰ, ਅੱਜ ਅਮਿਤ ਸ਼ਾਹ ਆ ਰਹੇ ਨੇ, ਅੱਜ ਅਮਿਤ ਸ਼ਾਹ ਆ ਰਹੇ ਨੇ, ਗ੍ਰਹਿ ਮੰਤਰੀ ਸੰਬੋਧਨ ਦੇ ਲਈ, ਚੋਣ ਪ੍ਰਚਾਰ ਦੇ ਲਈ।
ਆਉਣਾ ਚਾਹੀਦਾ ਜੀ। ਤੇ ਇਹ ਵੀ ਦੱਸਣ ਕਿ ਪੰਜਾਬ ਦਾ ਵਾਹਗੇ ਦਾ ਬਾਰਡਰ ਕਾਹਦੇ ਲਈ ਬੰਦ ਕਰਕੇ ਗਏ ਸੀ? ਕੱਲਾ ਕਿ ਗੁਜਰਾਤ ਨੂੰ ਫਾਇਦਾ ਹੋ ਜੇ, ਅਡਾਨੀਆਂ ਨੂੰ ਫਾਇਦਾ ਹੋ ਜੇ, ਪੰਜਾਬ 'ਚ ਰੋਜ਼ਗਾਰ ਕਿਉਂ ਮਾਰਿਆ? ਦੇਖੋ, ਅੱਜ ਦੁਬਈ ਹੈ, ਟ੍ਰੇਡ ਹੱਬ ਹੈ। Same way Punjab can also become a very big trade hub, ਮਗਰ ਤੁਸੀਂ ਉਹਨੂੰ ਇਹੋ ਜਿਹੀਆਂ ਪਾਲਿਸੀਜ਼ ਬਣਾ ਕੇ ਉਹਦੇ 'ਚ ਇਹੋ ਜਿਹੀਆਂ ਰੋਕਾਂ ਨਾ ਲਾਇਆ ਕਰੋ ਕਿ ਤੁਸੀਂ ਪੰਜਾਬ ਨੂੰ ਫਾਇਦਾ ਕਰਨ ਦੀ ਜਗ੍ਹਾ ਨੁਕਸਾਨ ਪਹੁੰਚਾਉਂਦੇ ਹੋ।
ਨਹੀਂ, ਪਰ ਡਾਕਟਰ ਜੈਸ਼ੰਕਰ ਦਾ ਬਿਆਨ ਹੈ, ਉਹ ਕਹਿੰਦੇ ਕਿ ਡੇ ਦੇ ਵਿੱਚ ਜਿਹੜਾ ਵਪਾਰ, ਟ੍ਰੇਡ ਔਰ ਰਾਤ ਨੂੰ ਟੈਰਰਿਜ਼ਮ ਇਕੱਠੇ ਨਹੀਂ ਚੱਲ ਸਕਦੇ।
ਔਰ ਤੇ ਗੁਜਰਾਤ ਤੋਂ ਕਿਵੇਂ ਚੱਲ ਰਹੇ ਆ? ਜਾਂ ਤਾਂ ਹੋਵੇ ਨਾ ਕਿ ਗੁਜਰਾਤ ਤੋਂ ਥਰੂ ਸੀ ਪੋਰਟ ਇਹ ਟ੍ਰੇਡ ਬੰਦ ਕਰ ਦੇਣ। ਟ੍ਰੇਡ ਤਾਂ ਚੱਲ ਰਿਹਾ ਜੀ, ਮਗਰ ਟ੍ਰੇਡ ਦਾ ਰਸਤਾ ਬਦਲਤਾ, ਪੰਜਾਬ ਦੀ ਜਗ੍ਹਾ ਗੁਜਰਾਤ ਕਰਤਾ।
ਸਰ, ਕਾਂਗਰਸ ਦੀ ਤੁਸੀਂ ਗੱਲ ਕੀਤੀ ਹੈ, ਪ੍ਰਧਾਨ ਮੰਤਰੀ ਨੇ ਵੀ ਕਾਂਗਰਸ ਦੀ ਗੱਲ ਕੀਤੀ ਹੈ ਵੀ ਇੰਨਾ ਲੰਬਾ ਸਮਾਂ ਕਾਂਗਰਸ ਨੇ ਰਾਜ ਕੀਤਾ ਦੇਸ਼ ਤੇ, ਪਰ
ਮੇਰੀ ਇੱਕ ਬੇਨਤੀ ਆ ਜੀ, ਇੱਕ ਬੇਨਤੀ ਆ ਇੱਕ, ਅੱਜ ਜੇ ਭਾਜਪਾ ਦੇ ਸੀਨੀਅਰ ਆਗੂ ਆ ਰਹੇ, ਉਹਨਾਂ ਨੂੰ ਇਹ ਤਾਂ ਪੁੱਛਿਓ ਕਿ ਤੁਸੀਂ 10 ਸਾਲਾਂ 'ਚ ਮਹਿੰਗਾਈ ਤੇ ਬੇਰੋਜ਼ਗਾਰੀ ਦਿੱਤੀ ਆ। ਡੀਜ਼ਲ 40 ਰੁਪਏ ਤੋਂ 86, ਪੈਟਰੋਲ 50 ਤੋਂ 96, ਰਸੋਈ ਗੈਸ 400 ਤੋਂ 1100, ਇਨਪੁਟ ਪ੍ਰਾਈਸਿਸ ਜਾਂ ਰੋਜ਼ਮਰਰਾ 'ਚ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਚੀਜ਼ਾਂ ਦੇ ਪ੍ਰਾਈਸਿਸ ਵਧੇ ਆ, ਮਹਿੰਗਾਈ ਵਧੀ ਹੈ, ਇਨਫਲੇਸ਼ਨ ਵਧੀ ਹੈ। ਕੀ ਉਹਦੇ ਬਦਲੇ ਲੋਕਾਂ ਦੀ ਆਮਦਨ 'ਚ ਤੁਸੀਂ ਵਾਧਾ ਕੀਤਾ? Answer is no.
Video ਆਪਣਾ ਦੇ ਦੇਣਾ ਹੀ, ਆ ਜਾਓ ਗਰੇਵਾਲ ਸਾਹਿਬ ਨੂੰ, ਅਸੀਂ ਲੈ ਲਾਂਗੇ।
ਤੁਹਾਡਾ ਧਿਆਨ ਹੀ ਆਡੀਓ ਤੇ ਚਲੇ ਜਾਂਦਾ।
Sir, last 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 Congress,
ਅੱਗੇ ਇੱਕ ਤਾਂ 2.5 ਸਾਲ 'ਚ ਲੋਕ ਜਾਂ ਵੀਡੀਓ ਮੰਗੀ ਜਾਂਦੇ ਜਾਂ ਆਡੀਓ ਮੰਗੀ ਜਾਂਦੇ।
sir, last last
ਤੁਸੀਂ ਟਾਈਮ ਬੜਾ ਲਾ ਦਿੰਦੇ, ਮੈਂ
ਉਹ ਬੜੀ ਸੋਚ ਸਮਝ ਕੇ ਦੇਣੀ ਪੈਂਦੀ ਆ।
ਕਾਂਗਰਸ ਬਾਰੇ ਵੀ ਗੱਲ ਹੋਈ, ਕਾਂਗਰਸ ਦੀ ਗੱਲ ਮੋਦੀ ਸਾਹਿਬ ਨੇ ਕੀਤੀ ਵੀ
ਤੁਹਾਡੇ ਵੇਖਣ ਵਾਲੀ ਹੋਵੇ ਤਾਂ ਮੈਂ ਮਿੰਟ 'ਚ ਰਿਲੀਜ਼ ਕਰ ਦਿਆਂ।
ਇੰਨਾ ਲੰਬਾ ਸਮਾਂ ਕਾਂਗਰਸ ਨੇ ਰਾਜ ਕੀਤਾ, ਉਹ ਕਹਿੰਦੇ ਉਹਨਾਂ ਨੇ ਸਾਡੇ ਗੁਰੂਆਂ ਦੀ ਔਰ ਸਾਹਿਬਜ਼ਾਦਿਆਂ ਦੀ ਅਣਦੇਖੀ ਕੀਤੀ ਹੈ। ਸਿਰਫ ਬੀਜੇਪੀ ਨੇ ਵੀਰ ਦਿਵਸ ਮਨਾਇਆ। ਉਹਨਾਂ ਨੇ ਕੀ ਸਮਝਦੇ ਕਾਂਗਰਸ ਦੀ ਭੁੱਲ ਹੈ ਕਿ ਪਹਿਲਾਂ ਜਿਹੜੀ ਕਰਤਾਰਪੁਰ ਲਾਂਘਾ ਗਿਆ ਉਧਰ ਤੇ ਹੁਣ ਵੀਰ ਬਾਲ ਦਿਵਸ ਨਹੀਂ ਮਨਾਇਆ, ਗੁਰੂ ਉਹਨਾਂ ਨੇ ਅਣਦੇਖਾ ਕੀਤਾ?
ਨਹੀਂ, ਮੈਂ ਦੇਖੋ ਫੇਰ ਮੈਂ ਭਾਜਪਾ ਦਾ ਸਪੋਕਸਪਰਸਨ ਤਾਂ ਹੈ ਨਹੀਂ ਜੀ, ਮਗਰ ਮੈਂ ਇੱਕ ਗੱਲ ਮੇਰੀ ਬੇਨਤੀ
ਕਾਂਗਰਸ ਦੀ ਗਲਤੀ ਰਹੀ ਹੈ।
ਮਜੀਠੀਆ ਸਾਹਿਬ, ਪੰਜਾਬ 'ਚ ਅਕਾਲੀ ਦਲ ਦੇ ਹਾਲਾਤ ਕਿਵੇਂ ਦੇ ਨੇ? ਵਧੀਆ ਨੇ ਜੀ? ਕੀ ਚੱਲ ਰਿਹਾ?
ਤੇ ਇਹਨਾਂ ਦੇ ਕੁਐਸਚਨ ਨੂੰ ਐਡ ਕਰ ਰਹੇ ਹਾਂ ਕਿ ਜੇ ਵਧੀਆ ਨੇ, ਕਿਹੜੇ ਫੈਕਟਰਸ ਨਾਲ?
ਹਾਂਜੀ।
ਇਹਨਾਂ ਦੇ ਕੁਐਸਚਨ ਵੀ ਐਡ ਕਰ ਰਹੇ ਹਾਂ, Akali Dal is reviving, on which factors they are reviving?
ਦੇਖੋ, ਵੀ ਆਰ ਅ ਪਾਰਟੀ ਜਿਹੜਾ ਦਿੱਲੀ ਦਰਬਾਰ ਤੋਂ ਜਾਂ ਦਿੱਲੀ ਕੰਟਰੋਲ ਤੋਂ ਨਹੀਂ ਚੱਲਦੀ। ਮੈਨੂੰ ਤਾਂ ਮੋਦੀ ਸਾਹਿਬ ਦੇ ਸਾਰੇ ਭਾਸ਼ਣ 'ਚ ਹਾਸੋਹੀਣੀ ਇਹ ਗੱਲਾਂ ਸੀ। ਕਹਿੰਦੇ ਜੀ ਮੁੱਖ ਮੰਤਰੀ ਕਾਗਜ਼ੀ ਆ, ਤੇ ਉਹਨੂੰ ਇਹ ਪੁੱਛਿਓ ਕਿ ਜਿਹੜੇ ਤੁਸੀਂ ਇੱਥੇ ਬੰਦੇ ਬਣਾਏ ਉਹਨਾਂ ਚੋਂ ਕਿਹੜਾ ਬੜਾ ਭਲਵਾਨ ਉਤਾਰਿਆ ਤੁਸੀਂ? ਉਹ ਸਾਰੇ ਵਿਚਾਰੇ ਕਾਗਜ਼ ਆ ਜਿਹੜੇ ਹਵਾ ਦੇ ਬੁੱਲੇ ਵਾਂਗੂ ਸਵੇਰੇ ਉਡਾ ਦਿਓ ਤੁਸੀਂ ਜਿੱਧਰ ਮਰਜ਼ੀ ਨੂੰ। ਉਹ ਵਸੁੰਧਰਾ ਰਾਜੇ ਵਰਗੇ ਵਿਹਲੇ ਕਰਤੇ। ਉਹ ਜਿਹੜਾ ਮੁੱਖ ਮੰਤਰੀ ਬਣਾਇਆ ਉਹਨੂੰ ਤਾਂ ਅੱਧੀਆਂ ਗੱਲਾਂ ਦਾ ਨਹੀਂ, ਬੇਸਿਕ ਚੀਜ਼ਾਂ ਦਾ ਨਹੀਂ ਪਤਾ ਲੱਗਦਾ। ਮੱਧ ਪ੍ਰਦੇਸ਼ ਸ਼ਿਵਰਾਜ ਚੌਹਾਨ ਸਾਹਿਬ ਨੂੰ ਘਰੇ ਬਿਠਾਤਾ, ਜਿਹਨੂੰ ਬਣਾਇਆ ਉਹਨੂੰ ਮੈਂ ਕਹਿੰਦਾ ਬੇਸਿਕ ਫਤਿਹ ਬੁਲਾਉਣੀ ਨਹੀਂ ਆਉਂਦੀ। ਮਤਲਬ ਜਿਹੜੀ ਬੜੀ ਇੱਕ ਬੇਸਿਕ ਚੀਜ਼ਾਂ ਨੇ ਜਿਹੜੀਆਂ ਮੈਂ ਫਿਰ ਫਿਰ ਕੇ ਕਿਸੇ ਨੂੰ ਸਮਝ ਆ ਜੇ, ਔਰ ਤੁਸੀਂ ਗੱਲ ਕਰੋ ਕਾਗਜ਼ੀ ਦੀ। ਮਤਲਬ ਦੇਖੋ, ਜਿਹੜਾ ਬੰਦਾ ਜਿਹੜੀ ਉਹ ਗੱਲਾਂ ਕਰਦੇ ਆ, ਮਤਲਬ ਹਿਪੋਕ੍ਰੇਸੀ ਹੈ। ਜਾਂ ਤਾਂ ਜੋ ਬੋਲਦੇ ਉਹਨੂੰ ਪ੍ਰੈਕਟਿਸ ਕਰ ਦੋ, ਉਹ ਪ੍ਰੀਚ ਐਂਡ ਪ੍ਰੈਕਟਿਸ, ਬਟ ਜੋ ਬੋਲਦੇ ਆ ਉਹਦੇ ਉਲਟ ਸਾਰਾ ਕੁਝ ਆਪ ਹੀ ਉਹੀ ਕੁਝ ਕਰੀ ਜਾਂਦੇ।
ਮਜੀਠੀਆ ਸਾਹਿਬ, 1 ਜੂਨ ਨੂੰ ਘੱਲੂਘਾਰਾ ਦਿਵਸ ਸ਼ੁਰੂ ਹੁੰਦਾ ਹੈ। ਪ੍ਰਧਾਨ ਮੰਤਰੀ ਸਾਹਿਬ ਆਏ, ਉਹਨਾਂ ਨੇ ਕਿਹਾ ਕਿ 84 ਦੇ ਕਾਤਲਾਂ ਨੂੰ ਅਸੀਂ ਸਜ਼ਾ ਦਿੱਤੀ। ਤੇ ਤੁਸੀਂ ਇਹ ਦੇਖੋ, ਜਿਹੜੇ ਵੀ 84 ਦੇ ਕਾਤਲ ਨੇ, ਜਿਹਨਾਂ ਨੇ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਹੈ, ਉਹ ਅਸੀਂ ਅੱਜ ਭਾਜਪਾ ਨੇ ਪੰਜਾਬ ਦੇ ਨੇੜੇ ਆ ਕੇ ਉਹਨੂੰ ਮਹਿਸੂਸ ਕੀਤਾ।
ਭਾਜਪਾ ਨੇ ਤਾਂ ਸਾਰੇ ਉਹ ਕਾਤਲ ਕਾਂਗਰਸ ਚੋਂ ਚੱਕ ਕੇ ਭਾਜਪਾ 'ਚ ਸ਼ਾਮਲ ਕਰ ਲਏ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਤੁਸੀਂ ਅੱਜ ਪੰਜਾਬ ਦੀ ਕਾਂਗਰਸ ਦੀ ਤਸਵੀਰ ਵੇਖੋ, ਮੈਨੂੰ ਲੱਗਦਾ ਪਿੱਛੇ ਉਹ ਜੇ ਚੋਣ ਨਿਸ਼ਾਨ ਬਦਲਦੇ ਹੋ ਨਾ, ਕਮਲ ਦੇ ਫੁੱਲ ਕਾਂਗਰਸ ਦਾ ਲਾ, ਸਾਰੇ ਕਾਂਗਰਸੀ ਬਿਠਾਏ ਹੁੰਦੇ ਮੂਹਰੇ। ਜਿਹੜੇ ਇੰਦਰਾ ਗਾਂਧੀ ਨੂੰ ਮਾਂ ਕਹਿੰਦੇ ਸੀ, ਅੱਜ ਉੱਥੇ ਜਾ ਕੇ ਮੌਕੇ ਈਡੀ ਕਰਕੇ, ਸੀਬੀਆਈ ਕਰਕੇ ਹੁਣ ਮੋਦੀ ਸਾਹਿਬ ਨੂੰ ਪਿਓ ਕਹਿਣ ਲੱਗ ਗਏ। ਜੇ ਤੁਸੀਂ ਬੀਜੇਪੀ ਦੀ ਤਸਵੀਰ ਵੇਖੋ, ਜਾਖੜ ਸਾਹਿਬ, ਪਿਓਰ ਕਾਂਗਰਸੀ। ਜਿਹੜਾ ਉਹਦੇ ਨਾਲ ਪੈਂਦੇ ਆ ਜਿੰਨੇ ਉਹ, ਚਾਹੇ ਆਪਣਾ ਉਹ ਜਿਹੜੇ ਹੁਸ਼ਿਆਰਪੁਰ ਵਾਲੇ ਆ ਕਾਂਗਰਸੀ, ਉਹ ਜਿੰਨੀ ਫਰੰਟ ਲਾਈਨ ਬਹਿੰਦੀ ਆ, ਉਹ ਜਿਹੜਾ ਇੱਥੋਂ ਟਿਕਟ ਦਿੱਤੀ ਆ ਰਾਣਾ ਸੋਢੀ ਸਾਹਿਬ ਕਾਂਗਰਸੀ, ਅੱਜ ਸੰਗਰੂਰ ਵਾਲਾ ਕਾਂਗਰਸੀ। ਮੈਨੂੰ ਲੱਗਦਾ ਤਾਂ ਇਕੱਲਾ ਚੋਣ ਨਿਸ਼ਾਨ ਦਾ ਭੁਲੇਖਾ ਪੈਂਦਾ, ਨਾਲ ਹੀ ਪੰਜਾ ਵੀ ਲਾ ਲਿਆ ਕਰਨ ਪਿੱਛੇ, ਕੋਈ ਬੰਦੇ ਤਾਂ ਸਾਰੇ ਪੰਜੇ ਵਾਲੇ।
ਰਵਨੀਤ ਬਿੱਟੂ ਜੀ ਨੇ ਵੀ ਇਹੀ ਕਿਹਾ ਹੈ ਕਿ ਜਿਹੜੇ ਭਾਜਪਾ ਨੇ ਕਾਤਲਾਂ ਨੂੰ ਸਜ਼ਾ ਦਿੱਤੀ ਹੈ, ਮੈਨੂੰ ਹੁਣ ਮਹਿਸੂਸ ਹੋਇਆ ਕਿ ਇਹ ਗੱਲ ਹੋਣੀ ਚਾਹੀਦੀ।
ਤੇ ਰਵਨੀਤ ਬਿੱਟੂ ਦੇ ਯਾਰ ਮੈਂ ਤਾਂ ਹੈਰਾਨ ਹੁੰਨਾ, ਤੁਹਾਨੂੰ ਰਵਨੀਤ ਬਿੱਟੂ ਦੀ 10 ਮਿੰਟ ਪਹਿਲਾਂ ਦੀ ਗੱਲ ਤਾਂ ਚੇਤੇ, ਕਿਤੇ 10 ਸਾਲ ਪਹਿਲਾਂ ਦੀ ਗੱਲ ਵੀ ਚੇਤੇ ਕਰ ਲਿਆ ਕਰੋ ਕੀ ਬੋਲ ਰਿਹਾ। ਰਵਨੀਤ ਬਿੱਟੂ ਤਾਂ 84 ਦੇ ਜਿਹੜੇ ਅਟੈਕ ਨੇ ਜਾਂ ਇੰਦਰਾ ਗਾਂਧੀ ਦੀ ਕਾਰਵਾਈ ਨੂੰ ਸਹੀ ਠਹਿਰਾਉਂਦਾ ਸੀ, ਤੇ ਉਦੋਂ ਸਹੀ ਸੀ, ਅੱਜ ਕਹਿੰਦਾ ਸਜ਼ਾ ਦੇ ਦਿੱਤੀ। It's a joke ਜੀ। ਮਤਲਬ ਤੁਸੀਂ ਥੋੜਾ ਬਹੁਤਾ ਉਹਨਾਂ ਦੀ ਲਾਈਫ 'ਚ ਸੀਰੀਅਸਨੈਸ ਨਹੀਂ, ਤੁਸੀਂ ਤਾਂ ਸੀਰੀਅਸਨੈਸ ਲਿਆਓ ਨਾ ਕੁਛ।
ਸਰ, ਉਹਨਾਂ ਨੇ ਇਹ ਵੀ ਕਿਹਾ ਕਿ ਅਕਾਲੀ ਦਲ ਵੇਲੇ ਹੋਇਆ ਬੇਅਦਬੀ ਕਾਂਡ।
ਹਾਂਜੀ,
ਬੇਅਦਬੀ ਕਾਂਡ ਬਿੱਟੂ ਜੀ ਨੇ ਕਿਹਾ।
ਅੱਛਾ, ਬਿੱਟੂ ਨੇ ਹੋਰ ਕੀ ਕਿਹਾ?
ਠੀਕ ਹੈ ਜੀ, ਠੀਕ ਹੈ।
13-0 ਕਹਿ ਰਹੇ ਸੀ।
ਅੱਛਾ, 13-0 ਵਾਲਾ ਕੰਮ ਵਧੀਆ ਕਿਹਾ। ਮੇਰੀ ਤਾਂ ਤੁਹਾਨੂੰ ਬੇਨਤੀ ਆ, 400 ਪਾਰ ਵਾਲੇ ਨੂੰ ਤੇ 13-0 ਵਾਲੇ ਨੂੰ ਬਾਰਡਰ ਪਾਰ ਕਰਾਓ, ਨਾ 13 ਪਾਰ ਨਾ 400 ਪਾਰ, ਬਾਰਡਰ ਪਾਰ।